ਵਿਰੋਧ ਘਟਨੇ ਨਹੀਂ, ਵਿਰੋਧ ਤਾਂ ਨਰਿੰਦਰ ਮੋਦੀ ਦਾ ਵੀ ਜ਼ੋਰਦਾਰ ਜਿਹੜਾ ਹੈਗਾ ਹੋਣਾ ਪੰਜਾਬ ਦੇ ਵਿੱਚ ਆਉਣ ਤੇ। ਵੋਟਾਂ ਮੰਗਣ ਵੇਲੇ ਗੁੰਡਿਆਂ ਵਾਲੀ ਭਾਸ਼ਾ ਬੋਲ ਰਹੇ ਆ ਤੇ ਵੋਟਾਂ ਲੈ ਕੇ ਕੀ ਕਰਨਗੇ?
ਨਰਿੰਦਰ ਮੋਦੀ ਪੰਜਾਬ ਲਈ ਬਹੁਤ ਕੁਝ ਲੈ ਕੇ ਆਏ ਸੀ ਤੇ ਇਸ ਵਾਰ ਵੀ ਲੈ ਕੇ ਆ ਰਿਹਾ। ਕਿਸਾਨ ਭਲਾ ਨਹੀਂ ਚਾਹੁੰਦੇ, ਤਾਂ ਵਿਰੋਧ ਕਰਦੇ ਆ।
ਉਹ ਤਾਂ ਕਹਿੰਦੇ ਜੁੱਤੀ ਫੇਰਾਂਗੇ, ਉਹ ਤਾਂ ਕਹਿੰਦੇ ਅਸੀਂ ਲਿਸਟਾਂ ਬਣਾ ਰਹੇ ਹੈਗੇ ਆ। ਆਹ ਨਰਿੰਦਰ ਮੋਦੀ ਲੈ ਕੇ ਆਇਆ। ਨਰਿੰਦਰ ਮੋਦੀ ਦੀ ਅਸੀਂ ਕਹਿੰਦੇ ਕਿ ਜੇ ਜਿੱਤ ਗਏ ਇਸ ਤੋਂ ਬਾਅਦ ਇਲੈਕਸ਼ਨ ਨਹੀਂ ਹੋਣਗੇ। ਲੋਕੀ ਕਹਿੰਦੇ ਵੀ ਇਹਦਾ ਕੀ ਸਬੂਤ ਆ, ਕਸ਼ਮੀਰ ਦੇਖ ਲਓ। ਜੇ ਉੱਥੇ ਹੁਣ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਹੋ ਰਹੀਆਂ ਗੀਆਂ ਤਾਂ ਇਹ ਪੰਜਾਬ ਵੀ ਤਾਂ ਉਸੇ ਤਰ੍ਹਾਂ ਉਹਨਾਂ ਦੇ ਟਾਰਗੇਟ ਤੇ ਆ।
ਕਿਸਾਨ ਮਜ਼ਦੂਰ ਮਹਾਪੰਚਾਇਤ ਜਗਰਾਉਂ ਵਿਖੇ ਵੱਖ-ਵੱਖ ਆਗੂ ਵਰਕਰ ਪਿੰਡਾਂ 'ਚੋਂ ਪਹੁੰਚੇ ਨੇ ਤੇ ਸਾਡੇ ਨਾਲ ਕਿਸਾਨ ਆਗੂ RajinderSinghDeepSinghWala ਨੇ। ਅਸੀਂ ਇਹਨਾਂ ਤੋਂ ਸਮਝਾਂਗੇ ਵੀ ਇਹ ਸੰਘਰਸ਼ ਜਿਹੜਾ ਇਹ ਪ੍ਰੋਗਰਾਮ ਦਿੱਤਾ ਗਿਆ ਇਹ ਕਿਸ ਤਰ੍ਹਾਂ ਦਾ ਹੋਊਗਾ। ਕਿਵੇਂ ਦੇਖਦੇ ਹੋ ਐਡੇ ਵੱਡੀ ਗਿਣਤੀ ਜਿਵੇਂ ਕਿਸਾਨ ਇੱਥੇ ਪਹੁੰਚੇ ਆ, ਅੱਗੇ ਕਿਸ ਤਰ੍ਹਾਂ ਦਾ ਹੋ ਸਕਦਾ?
ਦੇਖੋ, ਇਹ ਨਰਿੰਦਰ ਮੋਦੀ ਦੇ ਪੰਜਾਬ ਆਉਣ ਤੋਂ ਪਹਿਲਾਂ ਇਹ ਮਹਾਂ ਪੰਚਾਇਤ, ਨਰਿੰਦਰ ਮੋਦੀ ਦਾ ਜ਼ੋਰਦਾਰ ਅਸੀਂ ਸ਼ਾਂਤਮਈ ਤਰੀਕੇ ਨਾਲ ਜਿਹੜਾ ਵਿਰੋਧ ਕਰਾਂਗੇ। ਸਮੁੱਚੇ ਪੰਜਾਬ ਦੇ ਸਾਰੇ ਵਰਗਾਂ ਨੂੰ ਬੇਨਤੀ ਆ ਕਿ ਨਰਿੰਦਰ ਮੋਦੀ ਦੀਆਂ ਰੈਲੀਆਂ 'ਚ ਨਾ ਜਾਣ ਔਰ ਉਹਦੇ ਵਿਰੋਧ ਪ੍ਰਦਰਸ਼ਨਾਂ ਦੇ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਇਹ ਲੜਾਈ ਇੱਕ ਸਿਰਫ ਸਿਆਸੀ ਪਾਰਟੀ ਨਾਲ ਨਹੀਂ, ਇੱਕ ਵਿਚਾਰਧਾਰਾ ਦੇ ਨਾਲ ਆ, ਜਿਹੜੀ ਵਿਚਾਰਧਾਰਾ ਇਸ ਮੁਲਕ ਦੇ ਵਿੱਚ ਅਲੱਗ-ਅਲੱਗ ਕੌਮੀਅਤਾਂ, ਘੱਟ ਗਿਣਤੀਆਂ, ਦਲਿਤਾਂ, ਆਦੀਵਾਸੀਆਂ ਨੂੰ ਮਲੀਆਮੇਟ ਕਰਕੇ ਇੱਕ ਭਾਸ਼ਾ, ਇੱਕ ਕਾਨੂੰਨ, ਇੱਕ ਕੌਮ, ਇੱਕ ਬੋਲੀ, ਇੱਕ ਪਹਿਰਾਵਾ, ਇੱਕ ਰੀਤੀ ਰਿਵਾਜ, ਇੱਕ ਸਭ ਕੁਝ ਕਰਨਾ ਚਾਹੁੰਦੀ ਹੈਗੀ। ਇਹ ਬਿਲਕੁਲ ਔਰੰਗਜ਼ੇਬ ਦੀ ਨੀਤੀ ਤੇ ਚੱਲਣ ਵਾਲੀ ਜਿਹੜੀ ਇਹਨਾਂ ਦੀ ਪਹੁੰਚ ਹੈਗੀ ਆ। ਔਰ ਜਦੋਂ ਦੀ RSS ਬਣੀ ਆ ਉਸੇ ਦਿਨ ਤੋਂ ਹੀ ਇਹ ਇਸ ਮੁਲਕ ਦੀ ਜਿਹੜੀ ਹੈਗੀ ਆ ਉਹ ਦੁਸ਼ਮਣ ਆ। ਤੁਸੀਂ ਦੇਖੋ ਕਿ ਜਦੋਂ ਇਸ ਮੁਲਕ ਦੀ ਆਜ਼ਾਦੀ ਦੀ ਲੜਾਈ ਚੱਲੀ ਆ, RSS ਦੇ ਕਿਸੇ ਬੰਦੇ ਨੂੰ ਫਾਂਸੀ ਨਹੀਂ ਹੋਈ, ਕਿਸੇ ਬੰਦੇ ਨੇ ਕਾਲੀ ਪਾਣੀ ਦੀ ਸਜ਼ਾ ਨਹੀਂ ਕੱਟੀ, ਕਿਸੇ ਨੇ ਜਾਇਦਾਦਾਂ ਕੁਰਕ ਨਹੀਂ ਕਰਾਈਆਂ। ਦੂਜੇ ਪਾਸੇ ਜਿਹੜੀਆਂ ਘੱਟ ਗਿਣਤੀਆਂ ਨੂੰ ਇਹ ਖਤਮ ਕਰਨਾ ਚਾਹੁੰਦੇ ਹੈਗੇ ਆ, ਉਹਨਾਂ ਲੋਕਾਂ ਗਦਰ ਪਾਰਟੀ, ਬੱਬਰ ਅਕਾਲੀ ਲਹਿਰ, ਪਗੜੀ ਸੰਭਾਲ ਜੱਟਾ ਲਹਿਰ, ਆਜ਼ਾਦ ਹਿੰਦ ਫੌਜ, ਕਿੰਨੀਆਂ ਕਿੰਨੀਆਂ ਵੱਡੀਆਂ ਲਹਿਰਾਂ ਚਲਾਈਆਂ ਇਸ ਮੁਲਕ ਨੂੰ ਜਿਹੜਾ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਦੇ ਲਈ। ਔਰ 1942 ਦੇ ਵਿੱਚ ਜਿਹੜਾ ਉਹਨਾਂ ਦਾ ਗੁਰੂ ਗਵਾਲਕਰ ਸੀਗਾ RSS ਦਾ, ਉਹ ਚਿੱਠੀ ਲਿਖਦਾ ਆਪਣੇ ਸਾਰੇ ਵਰਕਰਾਂ ਨੂੰ ਕਿ ਕਿਸੇ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ 'ਚ ਹਿੱਸਾ ਜਿਹੜਾ ਨਹੀਂ ਲੈਣਾਗਾ, ਯਾਨੀ ਕਿ ਅੰਗਰੇਜ਼ਾਂ ਨੂੰ ਕਿਸੇ ਤਰੀਕੇ ਨਾਲ ਪਰੇਸ਼ਾਨ ਨਹੀਂ ਕਰਨਾ। ਸਾਵਰਕਰ ਫੜਿਆ ਗਿਆ, ਉਹ ਮਾਫੀ ਮੰਗ ਕੇ ਆਇਆ। ਆਪਣਾ ਇਹਨਾਂ ਦਾ ਅਟਲ ਬਿਹਾਰੀ ਵਾਜਪਾਈ 1942 ਦੇ ਭਾਰਤ ਛੱਡੋ ਅੰਦੋਲਨ 'ਚ ਫੜਿਆ ਗਿਆ, ਉਹ ਖੁਦ ਲਿਖਦਾ ਕਿ ਮੈਂ ਥਾਣੇ 'ਚ ਮਾਫੀ ਜਿਹੜੀ ਲਿਖ ਕੇ ਦੇ ਕੇ ਆਇਆ। ਗਵਾਲਕਰ ਫੜਿਆ ਗਿਆ, ਉਹ ਮਾਫੀ ਮੰਗ ਕੇ ਆਇਆ। ਤੇ ਜਦੋਂ ਦਿੱਲੀ ਘੇਰੀ ਹੈਗੀ ਆ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਨਰਿੰਦਰ ਮੋਦੀ ਨੂੰ ਵੀ ਮਾਫੀ ਮੰਗਣੀ ਪਈ ਤਿੰਨ ਖੇਤੀ ਕਾਨੂੰਨ ਜਿਹੜੇ ਸੀ ਉਹ ਰੱਦ ਕਰਨ ਦੇ ਵੇਲੇ, ਹਨਾ। ਪਰ ਇਹ ਜਿਹੜੇ ਕਹਿੰਦੇ ਕਿ ਅੰਗਰੇਜ਼ਾਂ ਦੇ ਖਿਲਾਫ ਨਹੀਂ ਲੜਨਾ, ਇਹਦਾ ਮਤਲਬ ਇਸ ਮੁਲਕ ਨੂੰ ਕੋਈ ਲੁੱਟ ਪੁੱਟ ਰਿਹਾ, ਉਹਨੂੰ ਇਸ ਗੱਲ ਦੇ ਨਾਲ ਜਿਹੜਾ ਹੈਗਾ ਕੋਈ ਲਾਗਾ ਦੇਗਾ ਨਹੀਂ। ਇਸੇ ਕਰਕੇ ਹੀ ਅੱਜ ਮੁਲਕ ਨੂੰ ਦੇਸੀ ਵਿਦੇਸ਼ੀ ਕਾਰਪੋਰੇਟ ਲੁੱਟ ਰਿਹਾ ਔਰ ਇਹ ਜਿਹੜੇ ਹੈਗੇ ਆ ਲੁਟਾ ਰਹੇ ਹੈਗੇ ਆ। ਤੋਂ ਇਸ ਤਰ੍ਹਾਂ ਦੀ ਜਿਹੜੀ ਵਿਚਾਰਧਾਰਾ ਵਾਲੇ ਲੋਕ ਆ, ਇਹਨਾਂ ਨੂੰ ਗੱਦੀ ਤੇ ਬਿਲਕੁਲ ਨਹੀਂ ਬਹਿਣ ਦੇਣਾ ਚਾਹੀਦਾ। ਜਿਹੜੇ ਪੰਜਾਬ ਦੇ ਵਿੱਚ ਵਿਰੋਧ ਹੁੰਦੇ ਆ, ਕੁਝ ਬੰਦੇ ਨੂੰ ਐ ਲੱਗਦਾ ਵੀ ਸ਼ਾਇਦ ਕਿਸਾਨ ਹੀ ਵਿਰੋਧ ਕਰ ਰਹੇ ਹੈਗੇ ਆ, ਕਿਸਾਨ ਵਿਰੋਧਾਂ ਦੀ ਅਗਵਾਈ ਕਰ ਰਹੇ ਹੈਗੇ ਆ। ਇਹ ਦੁਸ਼ਮਣ ਸਾਰੇ ਲੋਕਾਂ ਦੇ ਹੀ ਆ। ਇਹਨਾਂ ਨੇ ਸਾਰੇ ਕਿਰਤ ਕਾਨੂੰਨ ਖਤਮ ਕਰਕੇ ਜਿਹੜੇ ਲੇਬਰ ਕੋਡ ਲੈ ਜਾਂਦੇ, ਪੂਰੀ ਦੁਨੀਆ 'ਚ ਮਜ਼ਦੂਰਾਂ ਨੇ ਕਿੰਨੀਆਂ ਲੜਾਈਆਂ ਲੜੀਆਂ ਕਿ ਜਦੋਂ 16-16 ਘੰਟੇ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਸੀ ਕਿ ਪਹਿਲਾਂ 10 ਘੰਟੇ ਦਿਹਾੜੀ ਲਈ ਲੜੇ, ਫਿਰ 8 ਲਈ ਲੜੇ। ਅੱਜ ਸਰਕਾਰੀ ਦਫ਼ਤਰਾਂ 'ਚ, ਫੈਕਟਰੀਆਂ 'ਚ ਜਾਂ ਕਿਤੇ ਵੀ ਕੰਮ ਕਰਦੇ ਮਜ਼ਦੂਰ 8 ਘੰਟੇ ਜਿਹੜੀ ਹੈਗੀ ਆ ਉਹ ਦਿਹਾੜੀ ਆ। ਕਿਰਤ ਕਾਨੂੰਨ ਖਤਮ ਕਰਕੇ ਲੇਬਰ ਕੋਡ ਲਿਆ ਕੇ ਇਹਨਾਂ ਨੇ ਕੰਮ ਦੀ ਦਿਹਾੜੀ 8 ਤੋਂ 12 ਘੰਟੇ ਕਰਤੀ। ਕੀ ਇਹ ਮਜ਼ਦੂਰਾਂ ਤੇ ਦਲਿਤਾਂ ਦਾ ਐ ਸੋਚ ਰਹੇ ਹੈਗੇ ਆ? ਫਿਰ ਜੇ ਕਿਤੇ ਮਜ਼ਦੂਰ ਨੇ ਕੰਮ ਕੀਤਾ ਫੈਕਟਰੀ 'ਚ, ਮਾਲਕ ਨੇ ਪੈਸੇ ਨਹੀਂ ਦਿੱਤੇ, ਜੇ ਉਹਨੇ ਦਰਖਾਸਤ ਦਿੱਤੀ, ਇਹਨਾਂ ਨੇ ਕਹਿਤਾ ਵੀ ਜਿਸ ਅਧਿਕਾਰੀ ਕੋਲੇ ਦਰਖਾਸਤ ਦਿੱਤੀ ਜਦ ਤੱਕ ਉਹ ਫੈਸਲਾ ਨਹੀਂ ਕਰਦਾਗਾ ਓਨਾ ਸਮਾਂ ਮਜ਼ਦੂਰ ਨੂੰ ਹੜਤਾਲ ਕਰਨ ਦਾ, ਧਰਨਾ ਲਾਉਣ ਦਾ ਕੋਈ ਅਧਿਕਾਰ ਨਹੀਂ। ਮੰਨ ਲਓ ਉਹ 2 ਸਾਲ ਫੈਸਲਾ ਨਾ ਕਰੇ। ਫਿਰ ਜਥੇਬੰਦੀ ਫੈਕਟਰੀਆਂ 'ਚ ਬਣਾਉਣ ਦੀ ਮਜ਼ਦੂਰਾਂ ਦੀ, ਉਹਦੇ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਰੋਕਾਂ ਨੇ ਉਹ ਲਾਈਆਂ, ਮਤਲਬ ਸ਼ਰਤਾਂ ਇੱਦਾਂ ਦੀਆਂ ਲਾਤੀਆਂ ਕਿ ਜਥੇਬੰਦ ਨਾ ਹੋ ਸਕਣ। ਤੋ ਇਹ RSS ਦੇ ਜਿਹੜੇ ਵਿਚਾਰਧਾਰਕ ਨੇ ਉਹ ਮੰਨਦੇ ਆ ਕਿ ਜਿਹੜਾ ਮਨੂ ਸੀਗਾ ਉਹ ਬਹੁਤ ਵਧੀਆ ਕਾਨੂੰਨ ਨਿਰਮਾਤਾ ਸੀ ਔਰ ਉਹ ਸੰਵਿਧਾਨ ਦੀ ਥਾਂ ਤੇ ਮਨੂ ਸਮ੍ਰਿਤੀ ਜਿਹੜਾ ਹੈਗਾ ਲਾਗੂ ਆ ਉਹ ਕਰਨਾ ਚਾਹੁੰਦੇ ਹੈਗੇ ਆ। ਜੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ, ਜਿਹਦੇ 'ਚ ਹੈਗਾ ਕਿ ਪਸ਼ੂ ਸ਼ੂਦਰ ਢੋਲ ਨਾਰੀ ਸਕਲ ਤਾੜਨ ਕੇ ਅਧਿਕਾਰੀ, ਕਿ ਜਿਵੇਂ ਪਸ਼ੂਆਂ ਨੂੰ ਤੇ ਢੋਲ ਨੂੰ ਕੁੱਟ ਕੇ ਰੱਖੀਦਾ, ਐਵੇਂ ਔਰਤਾਂ ਤੇ ਦਲਿਤਾਂ ਨੂੰ ਇੱਦਾਂ ਰੱਖਣਾ ਚਾਹੀਦਾ। ਤਾਂ ਫਿਰ ਇਕੱਲੇ ਕਿਸਾਨਾਂ ਦੀ ਦੁਸ਼ਮਣ ਪਾਰਟੀ ਨਹੀਂ ਨਾ ਹੈ। ਤੇ ਹਿਟਲਰ ਕਹਿੰਦੇ ਵੀ ਜਿਵੇਂ ਹਿਟਲਰ ਨੇ ਘੱਟ ਗਿਣਤੀਆਂ ਨਾਲ ਕੀਤਾ ਜਰਮਨੀਆਂ 'ਚ, ਗਵਾਲਕਰ ਇਹ ਲਿਖਦਾ, ਉਸੇ ਤਰ੍ਹਾਂ ਹੀ ਜਾਣੀ ਕਿ ਰਾਸ਼ਟਰ ਦਾ ਜਿਹੜਾ ਹੈਗਾ ਉਹ ਨਿਰਮਾਣ ਹੋ ਸਕਦਾ। ਇਹਦਾ ਮਤਲਬ ਇਸ ਮੁਲਕ 'ਚ ਵੀ ਉਹ ਘੱਟ ਗਿਣਤੀਆਂ ਦਾ ਮਲੀਆਮੇਟ ਕਰਨਾ ਚਾਹੁੰਦੇ ਹੈਗੇ ਆ।
ਜਿਹੜਾ ਇਹ ਵਿਰੋਧ ਲਗਾਤਾਰ ਹੋ ਰਿਹਾ ਬੀਜੇਪੀ ਦਾ, ਕਿਤੇ ਨਾ ਕਿਤੇ ਲੱਗਦਾ ਲੋਕਾਂ ਨੂੰ ਵੀ ਦੂਜੀਆਂ ਪਾਰਟੀਆਂ ਦਾ ਜਿਹੜਾ ਫਾਇਦਾ ਹੋ ਰਿਹਾ।
ਤੋ ਨਹੀਂ, ਫਾਇਦਾ ਕਿਸੇ ਨੂੰ ਤਾਂ ਕੀ ਹੋਣਾ ਜਦੋਂ ਪਿੰਡਾਂ 'ਚ ਉਹਨਾਂ ਦੀ ਸਰਗਰਮੀ ਜਾਮ ਹੈਗੀ ਆ। ਅਸਲ ਦੇ ਵਿੱਚ ਭਾਜਪਾ ਆਪਣੇ ਵਿਰੋਧ ਤੋਂ ਇੰਨੀ ਬੁਖਲਾਈ ਹੋਈ ਆ। ਹਰਿਆਣੇ 'ਚ ਖੱਟੜ ਨੇ ਮੀਟਿੰਗ ਬੁਲਾਈ ਸਾਰੇ ਵਰਕਰਾਂ ਦੀ ਕਿ ਜਿੱਥੇ ਕੋਈ ਵਿਰੋਧ ਹੁੰਦਾ ਇੱਕ ਦਿਨ ਪਹਿਲਾਂ ਪਹੁੰਚ ਕੇ ਪਿੰਡ 'ਚ ਉਹਨਾਂ ਲੋਕਾਂ ਦਾ ਮਿੰਨਤ ਤਰਲਾ ਕਰੋ ਕਿ ਵਿਰੋਧ ਨਾ ਕਰਨ। ਉਹੀ ਭਾਜਪਾ ਹੀ ਇਹ ਨੈਰੇਟਿਵ ਬਣਾ ਰਹੀ ਆ ਕਿ ਵਿਰੋਧ ਦੇ ਨਾਲ ਸਾਨੂੰ ਫਾਇਦਾ ਹੋ ਰਿਹਾ, ਸਾਨੂੰ ਹਮਦਰਦੀ ਮਿਲ ਰਹੀ ਆ। ਇਹ ਉਹਨਾਂ ਦਾ ਬਣਾਇਆ ਹੋਇਆ ਵਰਤਾਂਤ ਹੀ ਆ ਤਾਂ ਕਿ ਸਾਡੇ ਵਿਰੋਧ ਜਿਹੜੇ ਹੈਗੇ ਆ ਘਟ ਜਾਣ, ਪਰ ਇਹ ਵਿਰੋਧ ਘਟਨੇ ਨਹੀਂ। ਵਿਰੋਧ ਤਾਂ ਨਰਿੰਦਰ ਮੋਦੀ ਦਾ ਵੀ ਜ਼ੋਰਦਾਰ ਜਿਹੜਾ ਹੈਗਾ ਹੋਣਾ ਪੰਜਾਬ ਦੇ ਵਿੱਚ ਆਉਣ ਤੇ।
ਪਿਛਲੀ ਵਾਰ ਵੀ ਵਿਰੋਧ ਕੀਤਾ, ਇਸ ਵਾਰ ਫਿਰ ਕਰ ਰਹੇ ਹੋ। ਉਦੋਂ ਵੀ ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਨਰਿੰਦਰ ਮੋਦੀ ਪੰਜਾਬ ਲਈ ਬਹੁਤ ਕੁਝ ਲੈ ਕੇ ਆਏ ਸੀ ਤੇ ਇਸ ਵਾਰ ਵੀ ਲੈ ਕੇ ਆ ਰਹੇ, ਕਿਸਾਨ ਭਲਾ ਨਹੀਂ ਚਾਹੁੰਦੇ ਤਾਂ ਵਿਰੋਧ ਕਰਦੇ ਆ ਇਹ।
ਨਰਿੰਦਰ ਮੋਦੀ ਕੀ ਪੰਜਾਬ ਲਈ ਲੈ ਕੇ ਆਇਆ ਸੀ?
ਸਿਰਫ ਐਵੇਂ ਸ਼ੁਰਲੀਆਂ ਛੱਡੀ ਜਾਂਦੇ ਆ। ਪੰਜਾਬ ਲਈ ਉਹ ਤਿੰਨ ਖੇਤੀ ਕਾਨੂੰਨ ਲੈ ਕੇ ਆਇਆ ਸੀਗਾ ਕਿ ਵੀ ਪੰਜਾਬ ਦੇ ਕੋਲ ਲੋਕਾਂ ਦੀ ਜਿਹੜੀ ਜ਼ਮੀਨ ਆ ਕਾਰਪੋਰੇਟ ਨੂੰ ਦੇ ਦਈਏ। ਪੰਜਾਬ ਲਈ ਉਹ ਡੈਮ ਸੇਫਟੀ ਐਕਟ ਲੈ ਕੇ ਆਇਆ ਕਿ ਤੁਹਾਡੀਆਂ ਨਹਿਰਾਂ 'ਚ ਹੁਣ ਤੁਸੀਂ ਆਪ ਨਹੀਂ ਪਾਣੀ ਛੱਡ ਸਕਦੇਗੇ, ਉਹ ਵੀ ਕੇਂਦਰ ਤੈਅ ਕਰੂਗਾ, ਜਿੱਧਰ ਮਰਜ਼ੀ ਪਾਣੀ ਛੱਡ ਕੇ ਜਿਹੜਾ ਹੈਗਾ ਲੋਕਾਂ ਨੂੰ ਡੁਬੋ ਦੇਣ। ਆ ਸਾਡੇ ਅਬੋਹਰ ਵਾਲੇ ਸਾਥੀ ਖੜੇ ਆ, ਸਾਰਾ ਉਧਰ ਬਾਗਬਾਨੀ ਦਾ ਇਲਾਕਾ ਸੀਗਾ, 2 ਸਾਲ ਹੋ ਗਏ ਢੰਗ ਨਾਲ ਪਾਣੀ ਨਹੀਂ ਮਿਲਿਆਗਾ, ਕਿੰਨੇ ਬਾਗ ਜਿਹੜੇ ਹੈਗੇ ਪੱਟੇ ਗਏ। ਸਾਡੇ ਡੈਮਾਂ ਤੇ ਕੇਂਦਰ ਨੇ ਅਧਿਕਾਰ ਕਰ ਲਿਆ, ਮੋਦੀ ਨੇ ਸਾਨੂੰ ਇਹ ਦਿੱਤਾ। BSF 50 kilometre ਤੱਕ ਅੰਦਰ ਆ ਗਈ, ਯਾਨੀ ਕਿ ਜੇ ਭਾਜਪਾ ਨਹੀਂ ਵੀ ਆਉਂਦੀ ਗੀ ਤਾਂ BSF ਰਾਹੀਂ ਪੰਜਾਬ ਤੇ ਉਹ ਸਾਰਾ ਮਾਝਾ ਪੰਜਾਬ ਦਾ ਤਾਂ ਲਗਭਗ 45 ਤੋਂ 50% ਹਿੱਸਾ BSF ਦੇ ਅੰਡਰ ਆ ਜਾਂਦਾ, ਤੇ ਬਾਰਡਰ ਦੇ ਰਾਹੀਂ ਚਿੱਟਾ ਵੀ ਆਉਂਦਾ, BSF ਦੇ ਲੋਕ ਵੀ ਇਨਵੋਲਵ ਆ। ਇਹਦੇ ਤਾਂ ਕਿੰਨੇ ਤੱਥ ਸਾਹਮਣੇ ਆ ਚੁੱਕੇ ਆ। ਭਾਜਪਾ ਮੋਦੀ ਆ ਪੰਜਾਬ ਦਾ ਭਲਾ ਕਰਨਾ ਚਾਹੁੰਦਾ, ਮੋਦੀ ਦਾ ਕੋਈ ਕੰਮ ਤਾਂ ਦੱਸਣ ਨਾ ਕਿ ਪੰਜਾਬ ਦੇ ਭਲੇ ਲਈ ਹੈਗਾ, ਕਿਉਂਕਿ ਉਹਨਾਂ ਦਾ ਆਪਣਾ ਮੀਡੀਆ ਹੈਗਾ ਉਹ ਛੱਡ ਦਿੰਦਾ ਹੈਗਾ।
ਅੱਛਾ, ਇਹ ਸਾਰੇ ਮਸਲਿਆਂ
ਜੇ ਹੁਣ ਵੀ ਨਰਿੰਦਰ ਮੋਦੀ ਆ ਰਿਹਾ ਹੈਗਾ, ਕੀ ਉਹ ਇਹ ਸਾਰੀ RSS ਦੀ ਵਿਚਾਰਧਾਰਾ ਨੂੰ ਛੱਡ ਕੇ ਆ ਰਿਹਾ? ਨਰਿੰਦਰ ਮੋਦੀ ਦੀ ਅਸੀਂ ਕਹਿੰਦੇ ਕਿ ਜੇ ਜਿੱਤ ਗਏ ਇਸ ਤੋਂ ਬਾਅਦ ਇਲੈਕਸ਼ਨ ਨਹੀਂ ਹੋਣਗੇ। ਲੋਕੀ ਕਹਿੰਦੇ ਵੀ ਇਹਦਾ ਕੀ ਸਬੂਤ ਆ? ਕਸ਼ਮੀਰ ਦੇਖ ਲਓ, ਕਸ਼ਮੀਰ 'ਚ 370 ਖਤਮ ਕੀਤੀ ਨੂੰ 4 ਸਾਲ ਹੋ ਗਏ ਆ, ਕਿੱਥੇ ਉਹ ਅਸੈਂਬਲੀ ਉਹਨਾਂ ਦੀ? ਕਿਉਂ ਨਹੀਂ ਅਸੈਂਬਲੀ ਦੇ ਇਲੈਕਸ਼ਨ ਹੋ ਰਹੇਗੇ? ਇਹਨਾਂ ਨੂੰ ਕਸ਼ਮੀਰ ਦੇ ਲੋਕਾਂ ਨੂੰ ਆਪਣੀ ਸਰਕਾਰ ਬਣਾਉਣ ਦਾ ਕੋਈ ਅਧਿਕਾਰ ਨਹੀਂ। ਜੇ ਉੱਥੇ ਕੇਂਦਰ ਦੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਭਾਜਪਾ ਤਾਂ ਲੜ ਵੀ ਨਹੀਂ ਰਹੀ, ਉਹ ਵੀ ਭੱਜ ਗਈ ਨਾ ਉੱਥੋਂ। ਜੇ ਉੱਥੇ ਹੁਣ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਹੋ ਰਹੀਆਂ ਤਾਂ ਇਹ ਪੰਜਾਬ ਵੀ ਤਾਂ ਉਹ ਉਸੇ ਤਰ੍ਹਾਂ ਉਹਨਾਂ ਦੇ ਟਾਰਗੇਟ ਤੇ ਆ। ਇਹ ਤਾਂ RSS ਦੀਆਂ ਲਿਖਤਾਂ ਕਹਿੰਦੀਆਂ ਨਾ। ਔਰ ਜਿਹੜਾ ਲੈ ਕੇ ਕੀ ਆ ਰਹੇ ਆ, ਜਿਹੜੇ ਇਹਦੇ ਹੇਠਲੇ ਕਰਿੰਦੇ ਆ, ਉਹ ਤਾਂ ਕਹਿੰਦੇ ਜੁੱਤੀ ਫੇਰਾਂਗੇ, ਉਹ ਤਾਂ ਕਹਿੰਦੇ ਅਸੀਂ ਲਿਸਟਾਂ ਬਣਾ ਰਹੇ ਹੈਗੇ ਆ। ਆਹ ਨਰਿੰਦਰ ਮੋਦੀ ਲੈ ਕੇ ਆਇਆ। ਜੇ ਉਹਨਾਂ ਦੇ MP ਦੀ ਚੋਣ ਲੜਨ ਵਾਲੇ ਬੰਦੇ ਚੋਣਾਂ ਤੋਂ ਪਹਿਲਾਂ ਧਮਕੀਆਂ ਦੇ ਰਹੇ ਕਿ ਜੁੱਤੀਆਂ ਫੇਰਾਂਗੇ, ਤੇ ਫਿਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਨ ਤੇ ਕੀ ਹੋਊਗਾ ਸਾਰਿਆਂ ਨੂੰ ਪਤਾ ਹੀ ਆ। ਤੇ ਜੋ ਜੋ ਪੰਜਾਬ ਨਾਲ ਕੀਤਾ ਉਹ ਸਭ ਨੇ ਅੱਖੀਂ ਦੇਖਿਆ।
ਪਹਿਲਾਂ ਜਿਵੇਂ ਹੌਬੀ ਧਾਲੀਵਾਲ ਦਾ ਬਿਆਨ ਆਇਆ ਕਿ ਗਾਲਾਂ ਮੈਨੂੰ ਵੀ ਆਉਂਦੀਆਂ, ਫਿਰ ਹੰਸਰਾਜ ਦਾ ਆਇਆ ਕਿ ਛਿੱਤਰ ਪਰੇਡ ਹੋਣ ਵਾਲੀ ਆ, ਹੁਣ ਰਵਨੀਤ ਬਿੱਟੂ ਆਪਾਂ ਉਸ ਦੇ ਹਲਕੇ ਵਿੱਚ ਖੜੇ ਆ, ਉਹਨਾਂ ਦਾ ਕਹਿਣਾ ਕਿ ਮੈਂ ਲਿਸਟਾਂ ਬਣਾ ਲਈਆਂ, NSA ਲਾਉਂਗਾ, ਫਿਰ ਚੀਕਾਂ ਮੰਨ ਕੇ ਡਿਬਰੂਗੜ੍ਹ ਭੇਜੂੰਗਾ।
ਇਹੀ ਤਾਂ ਅਸੀਂ ਕਹਿੰਦੇ ਆ ਵੀ ਇਹ ਔਰੰਗਜ਼ੇਬ ਦੇ ਵਾਰਸ ਆ, ਇਹ ਡੰਡੇ ਦਾ ਰਾਜ ਲਿਆਉਣਾ ਚਾਹੁੰਦੇ ਹੈਗੇ ਆ। ਜੇ ਇਹ ਕਹਿੰਦੇ ਕਿ ਡੈਮੋਕ੍ਰੇਸੀ ਆ, ਵੋਟਾਂ ਮੰਗਣ ਵੇਲੇ ਗੁੰਡਿਆਂ ਵਾਲੀ ਭਾਸ਼ਾ ਬੋਲ ਰਹੇ ਆ, ਤੇ ਵੋਟਾਂ ਲੈ ਕੇ ਕੀ ਕਰਨਗੇ? ਵੋਟਾਂ ਲੈ ਕੇ ਕੀ ਕਰਨਗੇ? ਇਸੇ ਕਰਕੇ ਤਾਂ ਕਹਿੰਦੇ ਅਸੀਂ ਕਿ ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ, ਇਸ ਵੀ ਭਾਜਪਾ ਨੂੰ ਪੰਜਾਬ ਦੇ ਵਿੱਚ ਉਹਨਾਂ ਦੇ ਪੈਰ ਜਿਹੜੇ ਨਹੀਂ ਲੱਗਣ ਦੇਣੇ ਚਾਹੀਦੇ, ਇਸੇ ਕਰਕੇ ਕਹਿ ਰਹੇ ਹਾਂ।
ਅੱਛਾ, ਕਿਵੇਂ ਦੇਖਦੇ ਹੋ ਐਡੇ ਵੱਡੇ ਮਸਲੇ ਆ, BSF ਵਾਲਾ, ਹੋਰ ਕਿੰਨੇ ਮਸਲੇ ਆ ਕਿਸਾਨੀ ਦੇ, ਇਹ ਜਿਹੜੇ ਪੰਜਾਬ ਦੇ ਹੋਰ ਪਾਰਟੀਆਂ ਦੇ ਲੀਡਰ ਆ ਰਾਜਨੀਤਿਕ, ਇਹਨਾਂ ਨੇ ਫਿਰ ਕਿਉਂ ਗੋਡੇ ਟੇਕੇ BJP ਅੱਗੇ?
ਅਸਲ ਦੇ ਵਿੱਚ ਨਾ ਨੀਤੀਆਂ ਪੱਖੋਂ ਇਹ ਸਾਰੇ ਇੱਕੋ ਜਿਹੇ ਆ, ਪਰ ਇਹ ਮਸਲੇ ਤੁਸੀਂ ਛੱਡੋ, ਮਤਲਬ ਇਹ ਤਾਂ ਹੈਗੇ ਹੀ ਹੈਗੇ ਨਾ ਮਸਲਿਆਂ ਨਾਲ ਮੈਂ ਜੋੜਦਾ ਇੱਕ ਹੋਰ ਮਸਲਾ, ਉਹ ਹੈਗਾ ਕਿ ਭਾਰਤ ਪਾਕਿਸਤਾਨ ਵਪਾਰ ਖੁੱਲੇ ਪੰਜਾਬ ਦੇ ਰਸਤੇ। ਇਹ ਵਪਾਰ ਬੰਦ ਕਰਨ ਦਾ ਕੀ ਫਾਇਦਾ ਹੋਇਆ? ਪੰਜਾਬ ਨੂੰ ਨੁਕਸਾਨ ਹੀ ਹੋਇਆ ਨਾ। ਮੋਦੀ ਨੇ ਆ ਕੇ ਬੰਦ ਕੀਤਾ ਨਾ ਪੁਲਵਾਮਾ ਹਮਲੇ ਦਾ ਬਹਾਨਾ ਬਣਾ ਕੇ। ਪੰਜਾਬ ਨੂੰ ਮੋਦੀ ਆਹ ਦੇ ਰਿਹਾ ਹੈਗਾ। ਜੇ ਭਾਰਤ ਪਾਕਿਸਤਾਨ ਵਪਾਰ ਖੁੱਲ੍ਹਦਾ ਹੈਗਾ, ਪਾਕਿਸਤਾਨ 'ਚ ਜਿਹੜੀਆਂ ਸਬਜ਼ੀਆਂ ਨੂੰ ਅੱਗ ਲੱਗੀ ਹੋਈ ਇੱਥੇ ਰੁਲਦੀਆਂ ਫਿਰਦੀਆਂ ਨੇ, ਕਿ ਇੱਥੋਂ ਦੇ ਜਿਹੜੇ ਸਬਜ਼ੀ ਪੈਦਾ ਕਰਨ ਵਾਲੇ ਕਿਸਾਨ ਉਹਦਾ ਫਾਇਦਾ ਨਹੀਂ ਹੋ ਸਕਦਾਗਾ? ਇੱਥੇ ਜਿਹੜੇ ਹੈਗੇ ਆ ਕਿੰਨੂ ਜਿਹੜੇ ਆ ਪਿਛਲੇ ਸਾਲ ਉਹ ਰੁਲੇ ਆ ਨਾ, ਕੌਡੀਆਂ ਦੇ ਭਾਅ ਜਿਹੜੇ ਹੈਗੇ ਵਿਕੇ ਆ, ਠੀਕ ਆ। ਜੇ ਆਹ ਵਪਾਰ ਖੁੱਲ੍ਹਾ ਹੋਵੇ, ਪੂਰਾ ਮਿਡਲ ਈਸਟ ਜਿਹੜਾ ਹੈਗਾ, ਫਿਰ ਗਾਂਹ ਉੱਥੋਂ ਯੂਰਪ ਤੇ ਹੋਰ ਜਿਹੜੇ ਦੁਨੀਆ ਸਾਰੀ ਆ ਸੜਕ ਦੇ ਰਸਤੇ ਜੁੜਦੀ ਹੈਗੀ ਆ, ਇਹ ਸੜਕੀ ਰਸਤਾ ਜੇ ਖੁੱਲ੍ਹ ਜੂਗਾ ਵਪਾਰ ਦੇ ਰਾਹੀਂ ਤੇ ਪੰਜਾਬ ਦੀ ਆਰਥਿਕਤਾ ਨੂੰ ਹੁਲਾਰਾ ਮਿਲੂਗਾ। ਕਿਉਂ ਮੋਦੀ ਨੇ ਬੰਦ ਕੀਤਾ ਹੋਇਆ? ਕਿਉਂ ਦੂਸਰੀਆਂ ਸਿਆਸੀ ਪਾਰਟੀਆਂ ਵਿੱਚ ਚੁੱਪ ਨੇ? ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਵੱਡੀਆਂ ਕਾਨਫਰੰਸਾਂ ਕੀਤੀਆਂ, ਲਗਾਤਾਰ ਆਵਾਜ਼ ਜਿਹੜੀ ਹੈਗੀ ਆ ਉਠਾ ਰਹੇ ਹੈਗੇ ਆ। ਇਸ ਕਰਕੇ ਅੱਜ ਉਹ ਪੰਜਾਬ ਦੇ ਡੈਮ ਸੇਫਟੀ ਐਕਟ ਦਾ ਮਾਮਲਾ ਹੈਗਾ, BSF ਨੂੰ ਪੰਜਾਬ ਦੇ ਅੰਦਰ ਵਾੜਨ ਦਾ ਮਾਮਲਾ ਹੈਗਾ, ਭਾਰਤ ਪਾਕਿਸਤਾਨ ਦਾ ਵਪਾਰ ਪੰਜਾਬ ਰਸਤੇ ਖੋਲ੍ਹਣ ਦਾ ਮਾਮਲਾ, ਇਹਦੇ ਤੇ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਜਿਹੜੀ ਹੈਗੀ ਹੈ ਮਸਲੇ ਹੱਲ ਕਰਾਉਣੇ ਪੈਣੇ ਆ। ਜਿਵੇਂ ਖੇਤੀ ਕਾਨੂੰਨ ਰੱਦ ਕਰਾਏ ਸੀ, ਬਾਕੀ ਸਿਆਸੀ ਪਾਰਟੀਆਂ ਵੀ ਜਿਹੜੀਆਂ ਦਮ ਨੇ ਉਹ ਛੱਡੀ ਬੈਠੀਆਂ ਨੇ, ਕਿਸੇ ਦਾ ਕੋਈ ਪਤਾ ਨਹੀਂ ਕਾਹੜਾ ਕਿੱਧਰ ਛਾਲ ਮਾਰੀ ਜਾਂਦਾ ਹੈਗਾ। ਕਹਿੰਦੇ ਕਹਾਉਂਦੇ ਜਿਹੜੇ ਸੀ, ਪਹਿਲਾਂ ਜਾਖੜ ਕਾਂਗਰਸ ਦਾ ਪ੍ਰਧਾਨ ਸੀ, ਹੁਣ ਭਾਜਪਾ ਦਾ ਪ੍ਰਧਾਨ ਬਣਿਆ ਹੋਇਆ ਹੈਗਾ। ਤੋ ਇਹਨਾਂ ਲੋਕਾਂ ਦਾ ਕੀ ਦੀਨ ਮਾਣਾ, ਲੋਕਾਂ ਨੂੰ ਆਪਣੀ ਤਾਕਤ ਜਿਹੜੀ ਉਸਾਰਨੀ ਚਾਹੀਦੀ ਹੈਗੀ।
ਪਿਛਲੀ ਵਾਰ ਨਰਿੰਦਰ ਮੋਦੀ ਨੇ ਜਾ ਕੇ ਇੱਕ ਬਿਆਨ ਦਿੱਤਾ ਕਿ ਮੈਂ ਮਸਾਂ ਬਚ ਕੇ ਆਇਆ ਪੰਜਾਬ ਦੇ ਵਿੱਚੋਂ, ਤਾਂ ਚਰਨਜੀਤ ਸਿੰਘ ਚੰਨੀ ਨੇ ਪੰਜਾਬੀਆਂ ਦੇ ਹੱਕ ਵਿੱਚ ਸਟੈਂਡ ਲਿਆ। ਕੀ ਲੱਗਦਾ ਵੀ ਇਸ ਵਾਰ ਵਿਰੋਧ ਕਰੋਗੇ ਤਾਂ ਭਗਵੰਤ ਮਾਨ ਸਟੈਂਡ ਲੈ ਪਾਉਣਗੇ ਉਹ ਜਿਹਾ?
ਦੇਖੋ, ਨਰਿੰਦਰ ਮੋਦੀ ਜੇ ਮਸਾਂ ਬਚ ਕੇ ਆਇਆ ਹੈਗਾ ਤੇ ਫਿਰ ਟਿੰਡੀਆਂ ਲੈਣ ਆਇਆ ਇੱਥੇ, ਆ ਰਿਹਾ ਇੱਥੇ, ਉਹਨੂੰ ਨਹੀਂ ਆਉਣਾ ਚਾਹੀਦਾ ਗਾ। ਉਹਨੂੰ ਬਚ ਕੇ ਰਹਿਣਾ ਚਾਹੀਦਾ ਤੇ ਉਹਨੂੰ ਦਿੱਲੀ ਰਹਿਣਾ ਚਾਹੀਦਾ, ਪੰਜਾਬ 'ਚ ਨਾ ਹੀ ਆਵੇ। ਪੰਜਾਬ 'ਚ ਆ ਕੇ ਨਫ਼ਰਤ ਹੀ ਘੋਲਣੀ ਆ, ਜ਼ਹਿਰ ਹੀ ਘੋਲਣੀ ਆ। ਢੰਗ ਦੀ ਗੱਲ ਨਾ ਤਾਂ ਉਹਨੇ ਕਦੇ ਕੀਤੀ ਆ, ਨਾ ਉਹਨੂੰ ਕਰਨੀ ਆਉਂਦੀ ਆ ਤੇ ਨਾ ਹੀ ਉਹਨੇ ਪੰਜਾਬ 'ਚ ਆ ਕੇ ਕਰਨੀ ਆ। ਇੱਥੇ ਆ ਕੇ ਉਹਨੇ ਜ਼ਹਿਰ ਹੀ ਘੋਲਣਾ ਹੈ।
ਪੰਜਾਬ ਸਰਕਾਰ ਰੋਕੂਗੀ ਤੁਹਾਨੂੰ ਵਿਰੋਧ ਕਰਨ ਤੋਂ?
ਦੇਖੋ, ਉਹ ਤਾਂ
ਕਿਉਂਕਿ ਇਹਨਾਂ ਨੇ ਉਸ ਸਮੇਂ ਹੱਕ ਵਿੱਚ ਬਿਆਨ ਦਿੱਤਾ ਸੀ ਭਗਵੰਤ ਮਾਨ ਨੇ ਵੀ ਮੋਦੀ ਨਾਲ ਧੱਕਾ ਕੀਤਾ।
ਦੇਖੋ, ਭਗਵੰਤ ਮਾਨ ਤਾਂ ਅਮਿਤ ਸ਼ਾਹ ਦੀ ਸੁਰ 'ਚ ਸੁਰ ਮਿਲਾਉਂਦਾ ਹੀ ਆ। ਇਹ ਕੋਈ ਇੱਕ ਮਾਮਲੇ ਤੇ ਥੋੜਾ, ਭਾਜਪਾ ਨੇ ਜਿੰਨੇ ਪੰਜਾਬ ਵਿਰੋਧੀ ਫੈਸਲੇ ਕੀਤੇ ਆ, ਭਗਵੰਤ ਮਾਨ ਨੇ ਤਾਂ ਸੁਰ 'ਚ ਸੁਰ ਮਿਲਾਇਆ ਹੀ ਆ। ਡੈਮ ਸੇਫਟੀ ਐਕਟ ਤੇ ਕੀ ਕੀਤਾ, ਭਾਰਤ ਪਾਕਿਸਤਾਨ ਵਪਾਰ ਜਿਹੜਾ ਪਹਿਲਾਂ ਇਹ ਕਹਿੰਦਾ ਸੀ ਖੁੱਲੇ, ਜਦੋਂ ਸੱਤਾ 'ਚ ਆ ਗਿਆ ਹੁਣ ਭਾਜਪਾ ਵਾਲੀ ਬੋਲੀ ਬੋਲ ਰਿਹਾ ਹੈਗਾ। BSF ਅੰਦਰ ਆ ਗਈ ਪੰਜਾਬ ਦੇ, ਇਹਦੇ ਤੇ ਉਹ ਕੁਝ ਨਹੀਂ ਬੋਲ ਰਿਹਾ ਹੈਗਾ ਹਨਾ। ਤੋ ਇਸ ਕਰਕੇ ਇਹ ਮੈਂ ਤਾਂ ਅੱਗੇ ਕਿਹਾ ਕਿ ਨਿਰਣਾਇਕ ਸ਼ਕਤੀ ਤਾਂ ਲੋਕ ਨੇ। ਇਸ ਕਰਕੇ ਲੋਕਾਂ ਨੂੰ ਹੀ ਜਿਹੜਾ ਇਹ ਔਰੰਗਜ਼ੇਬ ਪੰਜਾਬ 'ਚ ਆ ਰਿਹਾ 23 ਤਰੀਕ ਤੋਂ, ਇਹਦਾ ਡਟਵਾਂ ਵਿਰੋਧ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਕਰਨਾ ਚਾਹੀਦਾ।
ਇੱਕ ਅਖੀਰ ਵਿੱਚ ਇਹ ਦੱਸਿਓ ਵੀ ਜਿਵੇਂ ਸਾਰੇ ਮਸਲੇ ਪੰਜਾਬ ਦੇ ਬਾਰੇ ਸੀ, ਹੁਣ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਚੋਣ ਮਨੋਰਥ ਜਿਹਨੂੰ ਐਲਾਨਨਾਮਾ ਵੀ ਕਹਿੰਦੇ ਆ, ਉਹ 'ਚ ਕਾਫੀ ਗੱਲਾਂ ਕੀਤੀਆਂ ਪੰਜਾਬ ਬਾਰੇ ਸੁਖਬੀਰ ਸਿੰਘ ਬਾਦਲ ਨੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨੇ ਪੰਜਾਬ ਪੱਖੀ ਕਿੰਨੀਆਂ ਕੁ ਗੱਲਾਂ ਕੀਤੀਆਂ, ਪੰਜਾਬ ਪੱਖੀ ਕਿੰਨੇ ਕੁ ਕੰਮ ਕੀਤੇ, ਉਹ ਸਾਰਾ ਪੰਜਾਬ ਜਾਣਦਾ ਹੈਗਾ। ਇਸ ਕਰਕੇ ਮੇਰੇ ਤਾਂ ਬੋਲਣ ਦੀ ਲੋੜ ਨਹੀਂ, ਇਹ ਤਾਂ ਐਡਾ ਕੋਈ ਵੱਡਾ ਵਿਸ਼ਾ ਹੈ ਨਹੀਂ, ਸਾਰਾ ਪੰਜਾਬ ਹੀ ਜਾਣਦਾ ਹੈਗਾ। ਇਸ ਕਰਕੇ ਸਾਰਿਆਂ ਨੂੰ ਪਤਾ ਉਹਨਾਂ ਨੇ ਕੀ ਕੰਮ ਕੀਤੇ ਆ, ਉਹ ਸਾਰੇ ਉਹਨਾਂ ਕੰਮਾਂ ਦੇ ਦਰਸ਼ਨ ਜਿਹੜੇ ਉਹ ਕਰ ਹੀ ਰਹੇ ਹੈਗੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ।